ਸਾਡੇ ਬੱਚੇ ਵਾਪਸ ਆ ਜਾਣ।
ਬੱਚੇ ਦੀ ਨਾ ਫੋਨ ਔਨ ਹੋਇਆ ਕਿਸੇ ਵੀ ਤਰ੍ਹਾਂ ਦੇ, ਨਾ ਕੁਝ ਵੀ ਨਹੀਂ ਹੋਇਆ। ਸਾਨੂੰ ਅੱਜ ਤੱਕ ਪਤਾ ਨਹੀਂ ਲੱਗਾ ਹੁਣ ਤੱਕ।
ਵੀਰ ਜੀ, ਮੇਰਾ ਬੇਟਾ ਘਰ ਸੁੱਤਾ ਹੋਇਆ ਸੀਗਾ। ਇੱਕ ਵਿਸ਼ਵ ਬੇਟਾ ਆਇਆ ਉਹਨੂੰ 4 4:30 ਵਜੇ ਲੈਣ ਵਾਸਤੇ। ਕਹਿੰਦਾ ਬਾਜ਼ਾਰ ਮੈਂ ਕੱਪੜੇ ਲੈਣ ਜਾਣਾ ਹੈ, ਗੁਰਦਿੱਤ ਮੇਰੇ ਨਾਲ ਚੱਲ। ਗੁਰਦਿੱਤ ਮੇਰਾ ਨਾਲ ਚਲਾ ਗਿਆ, ਮੁੜ ਕੇ ਵਾਪਸ ਨਹੀਂ ਅਜੇ ਤੱਕ ਆਇਆ।
ਕਿੰਨੀ ਉਮਰ ਹੈ ਉਹਦੀ ਤੇ
17 ਸਾਲ ਦਾ ਬੇਟਾ ਮੇਰਾ।
ਕਿੱਥੇ ਪੜ੍ਹਦਾ ਸੀਗਾ ਇਹ?
ਦੇਸ ਸਮਾਜ ਮਾਡਲ ਚ ਪੜ੍ਹਦੇ ਨੇ ਬੱਚੇ, ਇਹ ਵੀ ਨਾਲ ਹੀ ਪੜ੍ਹਦਾ ਬੇਟਾ।
ਇਹ ਮਤਲਬ ਜਿਹੜੇ ਮੁੰਡੇ ਲਾਪਤਾ ਹੋਏ ਆ ਨਾਲ, ਇਹ ਇਕੱਠੇ ਦੋਸਤ ਨੇ?
ਹਾਂਜੀ, ਦੋਸਤ ਨਿੱਕੇ ਕਲਾਸ ਵਿੱਚ ਪੜ੍ਹਦੇ।
ਇਹ ਚਾਰ ਮੁੰਡੇ ਨੇ?
ਚਾਰ ਮੁੰਡੇ ਆ।
ਕਿੰਨੇ ਵਜੇ ਘਰੋਂ ਗਏ ਸੀ?
ਇਹ ਘਰੋਂ 4:30 ਵਜੇ ਮੁੰਡਾ ਇੱਕ ਲੈਣ ਆਇਆ ਇਹਨੂੰ, ਕਹਿੰਦਾ ਦੁਕਾਨ ਤੋਂ ਕੱਪੜੇ ਲੈਣੇ ਆ ਤੇ ਮੇਰੇ ਨਾਲ ਆ ਜਾ। ਅਜੇ ਤੱਕ ਹਾਂਜੀ, ਕੱਲ੍ਹ ਦੀ, ਹਾਂਜੀ।
ਕੱਲ ਦੀ ਘਟਨਾ ਹੈ, ਕੱਲ ਦੀ।
ਤਾਂ ਉਸ ਤੋਂ ਬਾਅਦ ਕੀ ਵਾਪਸ ਆਇਆ?
ਉਸ ਤੋਂ ਬਾਅਦ ਅਜੇ ਤੱਕ ਕੋਈ ਫੋਨ ਨਹੀਂ ਆਇਆ,
ਹਲੇ ਕੋਈ ਵਾਪਸ ਨਹੀਂ ਆਇਆ, ਸਭ
ਫੋਨ ਹੈਗਾ
ਕੋਈ ਵਾਪਸ।
ਫੋਨ ਬੰਦ ਆ ਰਹੇ ਹੈ।
ਸੀ ਉਹਦੇ ਕੋਲ?
ਸੁੱਚ ਆਫ ਆ ਰਹੇ ਫੋਨ ਉਹਨਾਂ ਦੇ।
ਕੋਈ ਇਹਨਾਂ ਦਾ ਲੜਾਈ ਝਗੜਾ ਜਾਂ
ਕੋਈ ਲੜਾਈ ਨਹੀਂ, ਕੋਈ ਝਗੜਾ ਨਹੀਂ, ਸਾਡੇ ਬੇਟੇ ਦਾ ਕਿਸੇ ਨਾਲ ਵੀ ਨਹੀਂ ਹੈਗਾ।
ਬਿਲਕੁਲ ਵੀ ਨਹੀਂ।
ਆਪਸ ਚ ਇਹਨਾਂ ਚਾਰਾਂ ਦਾ ਕੋਈ ਕਨੈਕਸ਼ਨ, ਕਿਸੇ ਤਰ੍ਹਾਂ ਦਾ
ਨਹੀਂ,
ਨਹੀਂ ਨਹੀਂ।
ਕੋਈ ਕੰਮ ਕਰਦੇ ਹੁੰਦੇ ਹੋ?
ਕੋਈ ਵੀ ਨਹੀਂ ਹੈਗਾ।
ਤੁਹਾਡੇ ਬੇਟੇ ਨਾਲ ਇੱਕ ਹੀ ਬੱਚਾ ਤੁਹਾਡੇ ਬੇਟੇ ਨਾਲ?
ਹਾਂਜੀ, ਜਿਹੜਾ ਲੈ ਕੇ ਗਿਆ ਵਿਸ਼ਵ ਹੈ ਮੁੰਡਾ ਇੱਛੇ ਵਾਲੇ ਦਾ।
ਤੁਹਾਡੇ ਬੇਟੇ ਦਾ ਕੀ ਨਾਮ ਹੈ?
ਗੁਰਦੀਪ ਸਿੰਘ।
ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ ਤੋਂ?
ਸਾਡੇ ਬੱਚੇ ਵਾਪਸ ਆ ਜਾਣ।
ਵੀ ਜਿੰਨੀ ਤੋਂ ਜਿੰਨੀ ਹੋ ਸਕੇ ਪ੍ਰਸ਼ਾਸਨ ਤੋਂ ਇਹੀ ਮੰਗ ਹੈ ਕਿ ਸਾਡੀ ਕਾਰਵਾਈ ਕੀਤੀ ਜਾਵੇ।
ਟੋਟਲ ਕਿੰਨੇ ਬੱਚੇ ਨੇ?
ਚਾਰ ਪੰਜ ਬੱਚੇ ਨੇ।
ਪੰਜ ਬੱਚੇ।
ਨਾਮ ਹੈ ਤੁਹਾਡੇ, ਕੌਣ ਲਾਪਤਾ ਹੋਇਆ ਜੀ?
ਮੇਰੇ ਬ੍ਰਦਰ ਹੈ ਗੁਰਦੀਪ ਸਿੰਘ। ਕੱਲ ਕੋਈ ਗੱਲ ਨਹੀਂ ਹੋਈ ਘਰੇ, ਸਕੂਲੋਂ 1 ਵਜੇ ਆਇਆ ਵਾ ਘਰੇ। ਉਸ ਤੋਂ ਬਾਅਦ 4:30 ਵਜੇ ਫੋਨ ਆਇਆ ਇਹਨੂੰ ਕਿ ਵੀ ਲਵਪ੍ਰੀਤ ਆਇਆ ਲੈਣ, ਵਿਸ਼ਵਦੀਪ ਨਾਮ ਲੈਣ ਆਇਆ ਵਾ। ਉਹ ਕਹਿੰਦਾ ਵੀ ਆ ਜਾ, ਕੱਪੜੇ ਲੈਣ ਜਾਣੇ ਆਪਾਂ। ਇਹ ਕਹਿੰਦਾ ਚੱਲ ਨਹੀਂ, ਮੈਂ ਨਹੀਂ ਜਾਣਾ। ਇੱਕ ਵਾਰੀ ਤਾਂ ਉਹਨੇ ਮਨਾ ਕਰ ਦਿੱਤਾ, ਬਾਅਦ ਚ ਕਹਿੰਦਾ ਨਹੀਂ ਵੀ ਚੱਲ ਨਾਲ ਚੱਲ, ਵੀ ਆਪਾਂ 10 ਮਿੰਟ ਚ ਆਏ ਨੇ। ਜੋ 10 ਮਿੰਟ ਦੇ ਮੁੰਡੇ ਗਏ, ਅੱਜ ਤੱਕ ਰਾਤ ਰਾਤ ਸਾਰੇ ਪਹੁੰਚ ਗਏ ਆ ਗੁਰਦੁਆਰੇ। ਸਾਨੂੰ 7 ਵੱਜ ਕੇ ਕੁਛ ਮਿੰਟ ਤੇ ਫੋਨ ਆਇਆ ਵੀ ਕਹਿੰਦੇ ਬਾਬਾ ਜੀ ਆਉਣ ਨਹੀਂ ਦਿੰਦੇ ਪਏ, ਵੀ ਦੀਦੀ ਤੁਸੀਂ ਮੈਨੂੰ ਲੈ ਜਾਓ, ਵੀ ਹਨੇਰਾ ਹੋ ਗਿਆ ਹੈ। ਮੈਂ ਉਸੇ ਟਾਈਮ ਗੁਰਦੁਆਰਾ ਸਾਹਿਬ ਗਈ ਆ। ਰਾਤ ਉੱਥੇ ਸੀਸੀਟੀਵੀ ਕੈਮਰੇ ਵੀ ਸਾਰਾ ਰਿਕਾਰਡਿੰਗਸ ਵਗੈਰਾ ਦੇਖੀਆਂ, ਕੁਛ ਵੀ ਨਹੀਂ ਆਇਆ ਉਹਦੇ ਵਿੱਚ ਵੀ ਬੱਚੇ ਗੁਰਦੁਆਰੇ ਨਹੀਂ ਆਏ। ਰਾਤ 11:30 ਵਜੇ ਤੱਕ ਅਸੀਂ ਦੇਖਦੇ ਰਹੇ ਆ। ਉਸ ਤੋਂ ਬਾਅਦ ਸਿਟੀ ਥਾਣੇ ਜਾ ਕੇ ਅਸੀਂ ਕੰਪਲੇਂਟ ਵਗੈਰਾ ਕੀਤੀ ਹੈ, ਲੇਕਿਨ ਪ੍ਰਸ਼ਾਸਨ ਨੇ ਅਜੇ ਤੱਕ ਕੁਛ ਵੀ ਨਹੀਂ ਸੁਣਵਾਈ ਕੀਤੀ।
ਇਹ ਪਹਿਲਾਂ ਵੀ ਆਪਸ ਵਿੱਚ ਪਹਿਲਾਂ ਦੋਸਤ ਮਿਲਦੇ ਹੁੰਦੇ ਸੀਗੇ ਅੱਗੇ ਵੀ ਆਉਂਦੇ ਜਾਂਦੇ ਸੀਗੇ?
ਹਾਂ, ਸਾਰੇ ਮਿਲਦੇ ਆ, ਸਕੂਲ ਆਉਂਦੇ ਆ, ਜਾਂਦੇ, ਇਕੱਠੇ ਆਉਂਦੇ ਆ। ਬਟ ਐਤਕੀ ਵਿਸ਼ਵ ਦੀ ਮੰਮਾ ਨੇ ਸਾਰਾ ਕੁਝ ਸਾਨੂੰ ਇਹ ਕਿਹਾ ਵਾ, ਕਹਿੰਦੀ ਵੀ ਬੱਚੇ ਆ ਜਾਣਗੇ, ਆ ਜਾਣਗੇ, ਤੁਸੀਂ ਟੈਨਸ਼ਨ ਨਾ ਲਓ। ਜਦ ਕਿ ਅਸੀਂ ਰਾਤ ਦੇ ਇੱਥੇ ਥਾਣਿਆਂ 'ਚ ਆ ਰਹੇ ਹਾਂ, ਉਹਨਾਂ ਦੇ ਪੇਰੈਂਟਸ ਨਹੀਂ ਆਏ।
ਇਹ ਕਿਹੜੀ ਕਲਾਸ 'ਚ ਪੜ੍ਹਦੇ ਸੀ, ਕਿਹੜੇ ਸਕੂਲ 'ਚ ਸੀਗੇ?
ਪਲੱਸ 2 ਚ ਪੜ੍ਹਦੇ ਆ, ਦੇਸ ਮਾਈ ਮਾਡਲ ਸਕੂਲ ਚ ਪੜ੍ਹਦੇ ਆ।
ਇਹ ਕਿੰਨੇ ਬੱਚੇ ਜਿਹੜੇ ਆ ਉਹ ਇਕੱਠੇ ਜਿਹੜੇ ਲਾਪਤਾ ਹੋਏ ਆ?
ਚਾਰ ਬੱਚੇ ਆ, ਪੰਜ।
ਤੇ ਕਿਹੜੇ ਗੁਰਦੁਆਰਾ ਸਾਹਿਬ ਦੀ ਗੱਲ ਕਰ ਰਹੇ ਹੋ ਤੁਸੀਂ?
ਅਸੀਂ ਗੁਰਦੁਆਰਾ ਜਾਮਨੀ ਸਾਹਿਬ ਦੀ ਗੱਲ ਕਰ ਰਹੇ ਹਾਂ। ਬੱਚਿਆਂ ਨੇ ਸਾਨੂੰ ਫੋਨ ਕੀਤਾ ਸੀ, ਬਾਬਾ ਜੀ ਆਉਣ ਨਹੀਂ ਦੇ ਰਹੇ, ਮੈਂ ਗਈ ਆ, ਮੈਂ ਕਿਹਾ ਚਲੋ ਮੈਂ ਲੈ ਆਉਂਦੀ ਹਾਂ ਵੀ 8, 8:15 ਦਾ ਟਾਈਮ ਹੈ, ਮੈਂ ਹੀ ਲੈ ਆਉਂਦੀ ਹਾਂ। ਮੈਂ ਗਈ ਉਸ ਤੋਂ ਬਾਅਦ ਗੁਰਦੁਆਰਾ ਸਾਹਿਬ ਦੇ ਦਰਬਾਰ ਵਗੈਰਾ ਸਭ ਕੁਝ ਬੰਦ ਸੀਗੀ। ਵਿਸ਼ਵ ਦੇ ਬਾਈਕ ਤੇ ਲੈ ਕੇ ਗਏ ਸੀਗੇ, ਸਾਡੇ ਵਗੈਰਾ ਕੋਈ ਬਾਈਕ ਵਗੈਰਾ ਵੀ ਨਹੀਂ ਹੈਗੀ। ਅਸੀਂ ਵਿਸ਼ਵ ਦੇ ਪੇਰੈਂਟਸ ਨੂੰ ਫੋਨ ਕੀਤਾ ਵਾ ਵੀ ਤੁਸੀਂ ਆਪਦੀ ਬਾਈਕ ਦਾ ਨੰਬਰ ਦੱਸੋ ਬੱਚੇ ਦਾ, ਵੀ ਅਸੀਂ ਉੱਤੇ ਦੱਸ ਦਿੰਦੇ ਹਾਂ ਵੀ ਕਢਵਾ ਲੈਂਦੇ ਹਾਂ। ਬਟ ਵਿਸ਼ਵ ਦੇ ਪੇਰੈਂਟਸ ਨੇ ਸਾਨੂੰ ਕਿਹਾ ਵਾ ਕਿ ਉੱਤੇ ਨੰਬਰ ਵਗੈਰਾ ਬਾਈਕ ਦਾ ਕੁਝ ਵੀ ਨਹੀਂ ਹੈਗਾ, ਜਦ ਕਿ ਜਿਹੜੀ ਰਿਕਾਰਡਿੰਗਸ ਆਈ ਆ ਉਹਦੇ ਵਿੱਚ ਵਿਸ਼ਵ ਦੇ ਪਲੇਟਸ ਨੰਬਰ ਪਲੇਟ ਲੱਗੀਆਂ ਹੋਈਆਂ ਵਾ ਬਾਈਕ ਤੇ।
ਕੋਈ ਜਦੋਂ ਤੁਸੀਂ ਫੋਨ ਟਰਾਈ ਕੀਤਾ, ਫੋਨ ਸਵਿਚ ਆਫ ਨੇ?
ਫੋਨ ਸਵਿਚ ਆਫ ਆ ਰਹੇ। ਰਾਤ 8 ਵਜੇ ਤੋਂ ਬਾਅਦ ਜਦੋਂ ਬੱਚੇ ਦੀ ਗੱਲ ਹੋਈ ਹੈ ਸਾਡੇ ਨਾਲ ਵੀ ਗੁਰਦੁਆਰਾ ਬਾਬਾ ਸਾਹਿਬ ਆਉਣ ਨਹੀਂ ਦੇ ਰਹੇ, ਉਹ ਕਹਿੰਦੇ ਅਸੀਂ ਸਵੇਰੇ ਆਵਾਂਗੇ। ਉਸ ਤੋਂ ਬਾਅਦ ਸਾਨੂੰ ਅੱਜ ਤੱਕ ਹਾਲੇ ਤੱਕ ਕੋਈ ਵੀ ਸੂਚਿਤ ਵਗੈਰਾ ਨਹੀਂ ਕੀਤਾ ਗਿਆ ਕਿ ਬੱਚੇ ਦੀ ਨਾ ਫੋਨ ਔਨ ਹੋਏ ਆ ਕਿਸੇ ਵੀ ਤਰ੍ਹਾਂ ਦੇ, ਨਾ ਕੁਝ ਵੀ ਨਹੀਂ ਹੋਇਆ। ਸਾਨੂੰ ਅੱਜ ਤੱਕ ਪਤਾ ਨਹੀਂ ਲੱਗਾ ਹੁਣ ਤੱਕ।
ਕੀ ਮੰਗ ਕਰਦੇ?
ਪ੍ਰਸ਼ਾਸਨ ਤਾਂ ਇਹੀ ਮੰਗ ਕਰਦੇ ਕਿ ਬੱਚੇ ਜਿੱਥੇ ਵੀ ਹੈਗੇ ਬਸ ਸਹੀ ਸਲਾਮਤ ਸਾਨੂੰ ਘਰੇ ਪਹੁੰਚਾ ਦੇਣ।
ਕੀ ਨਾਮ ਹੈ ਤੁਹਾਡਾ?
ਪ੍ਰੀਤ।
ਸਿੰਘ ਹੈ ਜੀ, ਮੇਰੀ ਮਾਸੀ ਦਾ ਲੜਕਾ ਹੈ ਵਰਿੰਦਰ ਸਿੰਘ ਜੀ, ਉਹ ਇਨਵੇਟਰ ਦਾ ਕੰਮ ਕਰਦਾ ਇੱਕੋ ਦੁਕਾਨ ਤੇ, ਕਾਫੀ ਸਾਲ ਹੋ ਗਏ ਨੇ। ਤੇ ਉਹਨੂੰ ਦੋ ਮੁੰਡੇ ਆਏ ਆ, ਇੱਕ ਵਿਸ਼ਵਦੀਪ ਇੱਛੇ ਵਾਲੇ ਤੋਂ ਤੇ ਇੱਕ ਮੁੰਡਾ ਗੁਰਦਿੱਤ ਗੋਬਿੰਦ ਕਲੇਮ ਤੋਂ।
ਅੱਛਾ,
ਉਹਨੂੰ ਇੱਛੇ ਵਾਲੇ ਲੈ ਕੇ ਆਏ ਨੇ ਇਨਵੇਟਰ ਠੀਕ ਕਰਨ ਵਾਲੇ, ਵਿਸ਼ਵਦੀਪ ਆਪਣੇ ਘਰੇ ਤੇ ਘਰੇ ਉਹਨੇ ਇਨਵੇਟਰ ਚੈੱਕ ਕੀਤਾ। ਉਹਦੀ ਮੰਮੀ ਨੇ ਦੱਸਿਆ ਇਹ ਵੀ ਇਨਵੇਟਰ ਚੈੱਕ ਕਰਕੇ ਵਾਪਸ ਛੱਡਣ ਗਏ ਨੇ ਤੇ ਉਸ ਤੋਂ ਬਾਅਦ ਨਾ ਤਾਂ ਉਹਦਾ ਸਾਡੇ ਮੁੰਡੇ ਦਾ ਪਤਾ ਲੱਗਾ ਵਰਿੰਦਰ ਸਿੰਘ ਦਾ ਤੇ ਨਾ ਹੀ ਉਹ ਦੋ ਦੋ ਮੁੰਡੇ ਦਾ ਪਤਾ।
ਜਿਹੜਾ ਵਰਿੰਦਰ ਸਿੰਘ ਹੈ, ਇਹ ਜਿਹੜਾ ਹੈ, ਇਹ ਕਿੰਨੇ ਸਾਲਾਂ ਇਹਦੀ ਉਮਰ ਹੈਗੀ ਹੈ? ਇਹ ਪੜ੍ਹਦਾ ਵੀ ਹੈ?
ਨਹੀਂ, ਇਹ ਤਾਂ 40 42 ਸਾਲ ਦਾ ਹੈ, ਤਾਂ ਇਨਵੇਟਰ ਦਾ ਕੰਮ ਕਰਦਾ ਹੈ, 20 25 ਸਾਲ ਤੋਂ ਇੱਕੋ ਦੁਕਾਨ ਤੇ ਲੱਗਾ ਹੈ ਜੀ। ਦੋ ਬੱਚੇ ਇਹਦੇ ਛੋਟੇ ਛੋਟੇ।
ਅੱਛਾ, ਜਿਹੜੇ ਬੱਚੇ ਜਿਹੜੇ ਨੌਜਵਾਨਾਂ ਦੀ ਗੱਲ ਕੀਤੀ ਜਾ ਰਹੀ ਹੈ ਲਾਪਤਾ, ਇਹ ਵੀ ਲਾਪਤਾ ਉਹਨਾਂ ਦੇ ਨਾਲ ਹੀ?
ਹਾਂਜੀ।
ਇਹ ਉਹਨਾਂ ਦੇ ਨਾਲ ਹੀ ਗਏ ਹੈ?
ਹਾਂਜੀ, ਉਹ ਦੁਕਾਨ ਤੋਂ ਲੈ ਕੇ ਗਿਆ ਜੀ ਕੰਮ ਵਾਸਤੇ, ਲੈ ਵੀ ਸਾਡਾ
ਬਿਲਕੁਲ ਜੀ, ਨਾਲ ਹੀ ਗਏ ਨੇ। ਦੁਕਾਨ ਤੋਂ ਲੈ ਕੇ ਗਏ।
ਮੁੰਡੇ ਲੈ ਕੇ ਗਏ ਉਹ।
ਇਨਵੇਟਰ ਖਰਾਬ ਹੈ।
ਤੁਸੀਂ ਗੱਲ ਦੱਸੀ, ਵਿਸ਼ਵਦੀਪ ਦਾ ਕੀ ਰੋਲ ਆ ਰਿਹਾ ਉਹਦੀ ਮਾਂ ਦਾ?
ਉਹ ਉਹਦੀ ਮੰਮੀ ਨੂੰ
ਉਹਨੇ ਹੀ ਗੁਰਦਿੱਤ ਨੂੰ ਘਰੋਂ ਲੈ ਕੇ ਗਿਆ ਵਿਸ਼ਵਦੀਪ ਵੀ, ਉਹੀ ਸਾਡੇ ਬੰਦੇ ਨੂੰ ਲੈ ਕੇ ਗਿਆ।
ਉਹਦੀ ਮੰਮੀ ਨੂੰ ਰਾਤੀ ਫੋਨ ਕੀਤਾ ਹੈ ਗੁਰਦਿੱਤ ਦੀ ਮੰਮੀ ਨੇ, ਤੇ ਉਹ ਕਹਿੰਦੀ ਟੈਨਸ਼ਨ ਨਾ ਲਵੋ, ਬੱਚੇ ਸਵੇਰੇ ਵਾਪਸ ਆ ਜਾਣਗੇ।
ਹਾਂਜੀ,
ਫਿਰ ਸਵੇਰ ਗੁਰਦਿੱਤ ਦੀ ਮੰਮੀ ਤੇ ਉਹਦੀ ਸਿਸਟਰ ਤੇ ਸਾਡਾ ਮੇਰਾ ਬ੍ਰਦਰ ਉਹਨਾਂ ਦੇ ਘਰੇ ਗਿਆ ਆ ਤੇ ਕਹਿੰਦੇ ਤੁਸੀਂ ਟੈਨਸ਼ਨ ਨਾ ਲਵੋ, ਘੰਟੇ ਤੱਕ ਆ ਜਾਣਗੇ। ਉਹ ਜਿਹੜੀ ਵਿਸ਼ਵ ਦੀ ਮੰਮੀ, ਉਹਨੂੰ ਕੋਈ ਟੈਨਸ਼ਨ ਨਹੀਂ ਹੈਗੀ, ਉਹਨੂੰ ਹੁਣ ਪ੍ਰਸ਼ਾਸਨ ਲੈ ਕੇ ਆਇਆ ਘਰੋਂ ਤੇ ਹੁਣ ਉਹ ਕਹਿੰਦੀ ਲੈ ਵੀ ਮੈਨੂੰ ਨਹੀਂ ਪਤਾ, ਮੈਨੂੰ ਕੋਈ ਫੋਨ ਨਹੀਂ ਆਇਆ, ਹੁਣ ਨਹੀਂ ਮੰਨਦੀ ਪਈ।
ਤੁਹਾਡਾ ਕੌਣ ਲਾਪਤਾ ਹੋਇਆ?
ਸਾਡਾ ਵੀ ਮੇਰੀ ਮਾਸੀ ਦਾ ਲੜਕਾ ਵਰਿੰਦਰ ਸਿੰਘ ਜੀ।
ਜਿਹਦੀ 42 ਸਾਲ ਉਮਰ ਹੈ।
ਹਾਂਜੀ।
ਦੇਵ ਸਾਹਿਬ ਮਾਡਲ ਸਕੂਲ 'ਚ ਕਿੰਨੇ ਬੱਚੇ ਸੀਗੇ?
ਚਾਰ ਬੱਚੇ ਆ ਜੀ, ਇੱਕ ਵਰਿੰਦਰ ਸਿੰਘ ਜੀ ਮੇਰੀ ਮਾਸੀ ਦਾ ਲੜਕਾ ਹੈ, ਉਹ ਇਨਵੇਟਰ ਦਾ
ਤੇ ਇੱਕ ਬੱਚਾ ਹੋਰ ਕਿੱਥੋਂ?
ਇੱਕ ਮੁੰਡਾ ਅਰਸ਼ਦੀਪ ਸਿੰਘ ਹੈ।
ਕੰਮ ਕਰਦਾ।
ਕੀ ਮੈਟਰ ਹੈਗਾ, ਕਿੱਥੋਂ ਦਾ ਮੈਟਰ, ਕੀ ਹੋਇਆ ਕੀ ਹੈ?
ਸਰ, ਇਹ ਫਿਰੋਜ਼ਪੁਰ ਸ਼ਹਿਰ ਦਾ ਮੈਟਰ ਹੈ ਜੀ। ਫਿਰੋਜ਼ਪੁਰ ਸ਼ਹਿਰ ਦੇ ਨਜ਼ਦੀਕ ਪਿੰਡਾਂ ਦੇ ਬਸਤੀਆਂ ਦੇ ਚਾਰ ਬੱਚੇ ਆ ਟੀਨੇਜਰ, ਜਿਹੜੇ ਪਲੱਸ 2 ਚ ਪੜ੍ਹਦੇ ਆ ਦੇਵ ਸਮਾਜ ਸਕੂਲ ਦੇ ਵਿੱਚ। ਚਾਰੋਂ ਇੱਕੋ ਕਲਾਸ 'ਚ ਪੜ੍ਹਦੇ ਨੇ ਔਰ ਪੰਜਵਾਂ ਜਿਹੜਾ ਲੜਕਾ ਵਰਿੰਦਰ ਹੈ, ਉਹ ਜਿਹੜੇ ਇਨਵਰਟਰ ਠੀਕ ਕਰਨ ਦਾ ਕੰਮ ਕਰਦਾ। ਉਹਦੀ ਏਜ ਕੋਈ 38 40 ਸਾਲ ਦੇ ਕਰੀਬ ਹੈ। ਕੱਲ ਸ਼ਾਮ ਤੋਂ ਇਹ ਸਾਰੇ ਜਿਹੜੇ ਆਪਣੇ ਵਿਸ਼ਵਦੀਪ ਤੇ ਗੁਰਦਿੱਤ ਮੁੰਡਾ ਹੈਗੇ ਆ, ਇਹ ਵਰਿੰਦਰ ਨੂੰ ਇਨਵਰਟਰ ਠੀਕ ਕਰਨ ਵਾਸਤੇ ਘਰੇ ਬੁਲਾਉਂਦੇ ਆ। ਉਸ ਤੋਂ ਬਾਅਦ ਉਹ ਕਹਿੰਦੇ ਕਿ ਇਨਵਰਟਰ ਠੀਕ ਨਹੀਂ, ਇਹਨੂੰ ਦੁਕਾਨ ਤੇ ਲੈ ਕੇ ਜਾਣਾ ਪਏਗਾ। ਦੁਕਾਨ ਤੇ ਜਾਣ ਤੋਂ ਬਾਅਦ ਇਹਨਾਂ ਸਾਰਿਆਂ ਦੇ ਫੋਨ ਬੰਦ ਆ ਰਹੇ ਆ, ਪੰਜਾਂ ਜਣਿਆਂ ਦੇ, ਵਰਿੰਦਰ ਦਾ ਪਲੱਸ ਜਿਹੜੇ ਚਾਰੋਂ ਬੱਚੇ ਨੇ, ਜਿਹੜੇ ਗੁਰਦਿੱਤ ਸਿੰਘ ਆ ਮੁੰਡਾ ਗੋਬਿੰਦ ਇਨਕਲੇਵ ਤੋਂ, ਵਿਸ਼ਵਦੀਪ ਸਿੰਘ ਇੱਛੇ ਵਾਲੇ ਤੋਂ ਹੈ ਜੀ, ਵਰਿੰਦਰ ਜਿਹੜਾ ਮੁੰਡਾ ਇਨਵਰਟਰ ਠੀਕ ਕਰਦਾ ਉਹ ਹੈਗਾ ਕੰਬੋਜ ਨਗਰ ਤੋਂ ਫਿਰੋਜ਼ਪੁਰ ਤੋਂ ਤੇ ਲਵਪ੍ਰੀਤ ਸਿੰਘ ਅਲੀਕੇ ਤੋਂ ਆ ਤੇ ਗੁਰਜੀਤ ਸਿੰਘ ਬੇਦੀ ਕਲੋਨੀ ਤੋਂ। ਸੋ ਇਹ ਪੰਜੇ ਜਿਹੜੇ ਲੜਕੇ ਨੇ, ਇਹ ਕੱਲ ਸ਼ਾਮ 5 5:30 ਵਜੇ ਤੋਂ ਬਾਅਦ ਗਾਇਬ ਨੇ। ਇਹਨਾਂ ਦੇ ਫੋਨ ਬੰਦ ਆ ਰਹੇ ਨੇ ਔਰ ਅਸੀਂ ਜਿਹੜੇ ਸਾਰੇ ਵੱਖ-ਵੱਖ ਪਰਿਵਾਰਕ ਮੈਂਬਰ ਆ ਇੱਥੇ ਫਿਰੋਜ਼ਪੁਰ ਐਸਐਸਪੀ ਦਫ਼ਤਰ ਇਕੱਠੇ ਹੋ ਕੇ ਆਏ ਆ ਕਿ ਸਾਡੇ ਬੱਚੇ ਕੱਲ ਦੇ ਗਾਇਬ ਨੇ, ਘਰ ਵਾਪਸ ਨਹੀਂ ਆਏ, ਫੋਨ ਬੰਦ ਨੇ, ਉਹਨਾਂ ਨਾਲ ਕੋਈ ਵੀ ਅਣਸੁਖਾਵੀਂ ਘਟਨਾ ਵਾਪਰ ਸਕਦੀ, ਇਸ ਕਰਕੇ ਉਹਨਾਂ ਦਾ ਪਤਾ ਲਗਾਇਆ ਜਾਵੇ, ਉਹਨਾਂ ਨੂੰ ਘਰੇ ਘਰੇ ਪਹੁੰਚਾਇਆ ਜਾਵੇ ਵਾਪਸ।
ਸਰ, ਚਾਰ ਬੱਚੇ ਲਾਪਤਾ ਹੋਏ ਜੀ ਕੱਲ੍ਹ ਤੋਂ, ਤੇ ਉਹਦੇ ਬਾਰੇ ਸਰ ਕੀ ਕਹਿਣਾ ਜੀ?
ਚਾਰ ਬੱਚੇ ਜਿਨ੍ਹਾਂ ਦੀ ਉਮਰ ਕਰੀਬ 17-18 ਸਾਲ ਹੈ, ਇਹ ਚਾਰੇ ਇੱਕੋ ਕਲਾਸ 'ਚ ਪੜ੍ਹਦੇ ਆ। ਇਹ ਕੱਲ੍ਹ ਸ਼ਾਮ ਦੇ ਮਿਸਿੰਗ ਹੈ, ਸਾਡੇ ਧਿਆਨ ਦੇ ਵਿੱਚ ਆਇਆ। ਇਹਨਾਂ ਦੇ ਨਾਲ ਜਿਹੜਾ ਇੱਕ ਹੋਰ 40 ਕੁ ਸਾਲ ਦੀ ਉਮਰ ਦਾ ਹੈ, ਇਨਵਰਟਰ ਮਕੈਨਿਕ ਹੈ, ਤੇ ਉਹ ਵੀ ਇਹਨਾਂ ਦੇ ਨਾਲ ਹੈ, ਪਰ ਸਾਰਿਆਂ ਦੇ ਮੋਬਾਈਲ ਫੋਨ ਬੰਦ ਆ ਰਹੇ, ਜਿਸ ਦੇ ਚੱਲਦਿਆਂ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਅਸੀਂ ਸੀਆਈਏ ਦੀਆਂ ਟੀਮਾਂ ਬਣਾਈਆਂ, ਸਾਡੀ ਥਾਣੇ ਦੀਆਂ ਟੀਮਾਂ, ਸਪੈਸ਼ਲ ਬ੍ਰਾਂਚ, ਅਸੀਂ ਕੈਮਰਾ ਵਗੈਰਾ ਚੈੱਕ ਕਰ ਲਏ ਜਿੱਥੇ ਉਹਨਾਂ ਦੀ ਲਾਸਟ ਲੋਕੇਸ਼ਨ ਸੀ। ਉਮੀਦ ਹੈ ਕਿ ਉਹ ਜਲਦੀ ਲੱਭ ਜਾਣ।